ਵਾਹਿਗੁਰੂ ਸਾਹਿਬ ਜੀਓ। ਜਪ ਤਪ ਸੰਜਮ ਹਰਖ ਸੁਖ, ਮਾਨ ਮਹਤ ਅਰ ਗਰਬ। ਮੋਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦਿਓ ਸਰਬ। ਮੋਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦਿਓ ਸਰਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਉਬੋਲੇ ਬਾਣੀ ਦੇ ਅੰਦਰ ਇਹ ਪੰਜਵਾਂ ਸ਼ਬਦ ਹੈ, ਜਿਸ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਅਕਾਲ ਪੁਰਖ ਪਰਮਾਤਮਾ ਦੇ ਨਾਲੋਂ ਟੁੱਟ ਕੇ ਲੋਕੀ ਆਪਣੇ ਸੁੱਖ ਸੁਵਿਧਾਵਾਂ ਲਈ ਜਾਂ ਆਪਣੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਨ ਦੇ ਲਈ ਆਪਣੇ ਇੰਦਰੀਆਂ ਨੂੰ ਵਸ ਵਿੱਚ ਕਰਕੇ ਕੁਝ ਸ਼ਕਤੀਆਂ ਇਕੱਠੀਆਂ ਕਰਨ ਦੇ ਲਈ ਕੁਝ ਖਾਸ ਜੁਗਤੀਆਂ ਦੀ ਵਰਤੋਂ ਕਰਦੇ ਨੇ, ਖਾਸ ਸਾਧਨਾਂ ਦੀ ਵਰਤੋਂ ਕਰਦੇ ਨੇ, ਤਾਂ ਕਿ ਸਾਨੂੰ ਜੀਵਨ ਦੇ ਅੰਦਰ ਆਪਣੇ ਮਨ ਭਾਉਂਦੇ ਢੰਗ ਤਰੀਕੇ ਨਾਲ ਜੀਵਨ ਜਿਉਣ ਦੀ ਜਿਹੜੀ ਇੱਛਾ ਹੈ ਉਹ ਪੂਰੀ ਹੋ ਸਕੇ, ਮਿਲ ਸਕੇ, ਜੋ ਅਸੀਂ ਚੀਜ਼ਾਂ ਚਾਹੁੰਦੇ ਹਾਂ ਉਹ ਸਾਨੂੰ ਪ੍ਰਾਪਤ ਹੋ ਸਕੇ। ਮਹਾਰਾਜ ਫਰਮਾਨ ਕਰਦੇ ਨੇ, ਕਈ ਲੋਕੀ ਦੇਵਤਿਆਂ ਨੂੰ ਪ੍ਰਸੰਨ ਕਰਨ ਦੇ ਲਈ ਜਾਪ ਕਰਦੇ ਨੇ, ਦੇਵਤਿਆਂ ਦਾ ਜਾਪ, ਜਿਹਦੇ ਨਾਲ ਦੇਵਤੇ ਖੁਸ਼ ਹੁੰਦੇ ਨੇ। ਖੁਸ਼ ਹੋ ਕੇ, ਪ੍ਰਸੰਨ ਹੋ ਕੇ ਉਹ ਆਪਣੇ ਸਾਧਕ ਨੂੰ ਕੁਝ ਦਾਤਾਂ ਦਿੰਦੇ ਨੇ। ਸਾਧਕ ਐਵੇਂ ਕਹਿ ਲਈਏ ਜਾਪ ਕਰਕੇ ਆਪਣੇ ਦੇਵਤਿਆਂ ਨੂੰ, ਇਸ਼ਟਾਂ ਨੂੰ ਚਾਹੁੰਦਾ ਹੈ ਮੈਨੂੰ ਕੁਝ ਪ੍ਰਾਪਤ ਹੋਵੇ। ਪਰਮਾਤਮਾ ਤੋਂ ਬਿਨਾਂ ਦੇਵਤਿਆਂ ਦੇ ਮੰਤਰ, ਭਾਵ ਦੇਵਤਿਆਂ ਦੇ ਜਾਪ, ਕੁਝ ਤਪ ਕਰਦੇ ਨੇ, ਧੂਣੀਆਂ ਤਪਾਉਂਦੇ ਨੇ ਇੰਦਰੀਆਂ ਨੂੰ ਵੱਸ ਵਿੱਚ ਕਰਨ ਦੇ ਲਈ, ਇਹੋ ਜਿਹੇ ਢੰਗ ਤਰੀਕੇ ਵਰਤਦੇ ਨੇ। ਹੁਣ ਇਹ ਜਿਹੜੇ ਢੰਗ ਤਰੀਕੇ ਨੇ ਸਰੀਰ ਦੇ ਸਾਧਨ ਕਰਨੇ, ਪੁੱਠੇ ਲਟਕਣਾ, ਅੱਗ ਦੇ ਲਾਗੇ ਬੈਠਣਾ, ਠੰਡ ਦੇ ਵਿੱਚ ਠੰਡੇ ਥਾਵਾਂ 'ਤੇ ਜਾ ਕੇ ਬੈਠਣਾ, ਇਹਨਾਂ ਕੰਮਾਂ ਨੂੰ ਕਰਨ ਦੇ ਨਾਲ, ਧੂਣੀਆਂ ਤਪਾਉਣ ਦੇ ਨਾਲ, ਜਾਪ ਕਰਨ ਦੇ ਨਾਲ, ਇਹਨਾਂ ਸਾਧਨਾਂ ਤੋਂ ਮਿਲੀ ਹੋਈ ਖੁਸ਼ੀ, ਇੱਜ਼ਤ, ਵਡਿਆਈਆਂ, ਇਹਨਾਂ ਤੋਂ ਮਿਲਿਆ ਹੋਇਆ ਸੁੱਖ ਹੋਰ ਹੰਕਾਰ ਪੈਦਾ ਕਰ ਦਿੰਦਾ ਹੈ। ਜਪ, ਤਪ, ਸੰਜਮ, ਹਰਖ, ਸੁਖ, ਮਾਨ, ਮਹਿਤ ਅਰ ਗਰਬ, ਇਹਨਾਂ ਤੋਂ ਮਹਾਰਾਜ ਕਹਿੰਦੇ ਵਡੱਪਣ ਕਰਕੇ ਮਿਲਿਆ ਹੋਇਆ ਹੰਕਾਰ, ਸੁੱਖ, ਵਡਿਆਈ, ਖੁਸ਼ੀ ਜਿੰਨੀ ਵੀ ਆ, ਜਪ ਤਪ ਜਿੰਨਾ ਵੀ ਆ, ਇਹ ਸਾਰ ਦਾ ਸਾਰਾ ਅਹੰਕਾਰ ਪੈਦਾ ਕਰਦਾ ਹੈ। ਹੇ ਆਤਮਿਕ ਜੀਵਨ ਵੱਲੋਂ ਲੁੱਟੇ ਜਾ ਰਹੇ ਮਨੁੱਖ, ਪਰਮਾਤਮਾ ਤੋਂ ਬੇਮੁਖ ਹੋ ਕੇ ਆਪਾਂ ਜਿੰਨੇ ਵੀ ਕਰਮ ਕਰਦੇ ਹਾਂ, ਹੋਰ ਹੋਰ ਸਾਧਨਾਂ ਦੇ ਵਿੱਚ ਪੈ ਕੇ ਉਹਦੇ ਨਾਲ ਸਾਡਾ ਆਪਣਾ ਜੀਵਨ ਦਾ ਕੀਮਤੀ ਟਾਈਮ ਬਰਬਾਦ ਹੁੰਦਾ ਹੈ, ਸਾਡਾ ਆਤਮਿਕ ਜੀਵਨ ਲੁੱਟਿਆ ਜਾਂਦਾ ਹੈ। ਮੈਂ ਅੱਖ ਮੈਂ ਤਾਂ ਅੱਖ ਚਮਕਣ ਜਿਤਨੇ ਸਮੇਂ ਲਈ ਵੀ ਪ੍ਰਭੂ ਪਿਆਰ ਤੋਂ ਇਹਨਾਂ ਸਾਰੇ ਸਾਧਨਾਂ ਨੂੰ ਮਹਾਰਾਜ ਕਹਿੰਦੇ ਕੁਰਬਾਨ ਕਰਦਾ ਹਾਂ। ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦਿਉ ਸਰਬ। ਭਾਵ ਲੰਬਾ ਸਮਾਂ ਜਪ ਕਰਨਾ ਪੈਂਦਾ ਹੈ, ਮੰਤਰਾਂ ਦੇ ਜਾਪ ਕਰਨੇ ਪੈਂਦੇ ਨੇ, ਲੰਬਾ ਸਮਾਂ ਤਪ ਕਰਨਾ ਪੈਂਦਾ ਹੈ। ਇਹੋ ਜਿਹੀਆਂ ਸਾਖੀਆਂ ਆਪਾਂ ਮਿਥਿਹਾਸਕ ਘਟਨਾਵਾਂ ਦੇ ਅੰਦਰ ਪੁਰਾਤਨ ਰਿਸ਼ੀਆਂ ਮੁਨੀਆਂ ਦੀਆਂ ਦੇਖਦੇ ਹਾਂ, ਜਿਹਦੇ ਵਿੱਚ ਇੱਕ ਦੋ ਸਾਲ ਦਾ ਨਹੀਂ, ਹਜ਼ਾਰਾਂ ਹਜ਼ਾਰਾਂ ਸਾਲ ਦੇ ਜਪ ਤਪ ਦਾ ਜ਼ਿਕਰ ਆਉਂਦਾ ਹੈ। ਉਹ ਜਪ ਕਰਦੇ ਰਹਿੰਦੇ ਨੇ। ਇੰਨਾ ਲੰਬਾ ਜਪ ਕਰਨਾ, ਮਨ ਨੂੰ ਰੋਕ ਕੇ ਤਪ ਕਰਨਾ ਬੜੇ ਦ੍ਰਿੜ ਵਿਸ਼ਵਾਸ ਦੀ ਗੱਲ ਆ, ਪਰ ਬੜੀ ਔਖੇ ਸਮੇਂ ਦੇ ਵਿੱਚੋਂ ਨਿਕਲਣ ਵਾਲੀ ਵੀ ਗੱਲ ਆ। ਇੰਨੀ ਲੰਬੀ ਸਾਧਨਾ ਕਰਨੀ ਬੜੇ ਸੁਰਤ ਦਾ ਟਿਕਾਊ ਆ ਕਿ ਮੈਂ ਇਹ ਕੰਮ ਕਰਨਾ ਹੀ ਕਰਨਾ ਹੈ। ਜਪ ਦੇ ਵਿੱਚ ਲੱਗੇ ਰਹਿਣਾ, ਤਪ ਦੇ ਵਿੱਚ ਲੱਗੇ ਰਹਿਣਾ, ਆਪਣੇ ਆਪ ਨੂੰ ਕਸ਼ਟਾਂ ਦੇ ਵਿੱਚ ਪਾਈ ਹੀ ਰੱਖਣਾ। ਪਰ ਉਸ ਤੋਂ ਬਾਅਦ ਜਿਹੜੀਆਂ ਡਿਮਾਂਡਾਂ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚ ਪਰਮਾਤਮਾ ਦਾ ਜ਼ਿਕਰ ਨਹੀਂ ਆ ਕਿ ਮੈਂ ਪਰਮੇਸ਼ਰ ਨੂੰ ਮਿਲਾਂ।
ਪਰਮਾਤਮਾ ਦਾ ਪਿਆਰ ਮੇਰੇ ਹਿਰਦੇ ਵਿੱਚ ਵਸ ਜਾਵੇ। ਉਹਦੇ ਵਿੱਚ ਰਾਜ ਭਾਗ ਦੀਆਂ ਗੱਲਾਂ ਨੇ, ਸਰੀਰ ਦੇ ਸੁੱਖਾਂ ਦੀਆਂ ਗੱਲਾਂ ਨੇ, ਉਹਦੇ ਵਿੱਚ ਸਮਾਜ ਦੇ ਵਿੱਚ ਮਿਲਣ ਵਾਲੀ ਵਡਿਆਈ ਦਾ ਜ਼ਿਕਰ ਆ। ਉਹਨਾਂ ਦੇ ਅੰਦਰ ਦੁਨਿਆਵੀ ਤੌਰ 'ਤੇ ਜਿਹੜੇ ਪਦਾਰਥ ਨੇ, ਜ਼ਮੀਨ, ਜਾਇਦਾਦ, ਘਰ ਬਾਰ, ਪਰਿਵਾਰ, ਬੱਚਿਆਂ ਦੀ ਪ੍ਰਾਪਤੀ ਦਾ ਜ਼ਿਕਰ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਜਿਹੜੀਆਂ ਖੁਸ਼ੀਆਂ ਨੇ ਸੰਸਾਰ ਦੀਆਂ ਜਿੰਨੀਆਂ ਵੀ ਹਨ, ਹੈ ਤਾਂ ਸਾਰੀਆਂ ਝੂਠੀਆਂ, ਅਤੇ ਇਹਨਾਂ ਦੇ ਉੱਪਰ ਹੰਕਾਰ ਵੀ ਪੈਦਾ ਹੋ ਜਾਂਦਾ ਹੈ। ਇਸ ਲਈ ਹੰਕਾਰ ਵੀ ਜਿਹੜਾ ਹੈ ਉਹ ਝੂਠਾ ਹੈ। ਮਾਨ ਵਡਿਆਈਆਂ ਉਹ ਵੀ ਸਾਰੀਆਂ ਝੂਠੀਆਂ ਹੀ ਹਨ। ਇਹਨਾਂ ਸਾਧਨਾਂ ਨੂੰ ਕਰਨ ਦੇ ਨਾਲ ਜਾਂ ਇਹਨਾਂ ਦੀ ਫਿਰ ਪ੍ਰਾਪਤੀ ਹੋ ਜਾਣ ਦੇ ਨਾਲ ਪਰਮਾਤਮਾ ਨਾ ਤਾਂ ਜਪ ਤਪ ਕਰਦਿਆਂ ਹੀ ਯਾਦ ਆਇਆ, ਉਦੋਂ ਵੀ ਧਿਆਨ ਵਿੱਚ ਉਹੀ ਸੀ ਜਿਹਦਾ ਤਪ ਕਰ ਰਹੇ ਸੀ, ਜਿਹਨੂੰ ਖੁਸ਼ ਕਰਨ ਦੇ ਲਈ ਮਨ 'ਚ ਵਸਾਇਆ ਸੀ, ਉਸੇ ਨੂੰ ਹੀ ਰੱਬ ਮੰਨ ਕੇ ਬੈਠ ਗਏ, ਉਸੇ ਦਾ ਹੀ ਜਾਪ ਕੀਤਾ, ਅਨੇਕਾਂ ਵਾਰੀ ਉਹਦਾ ਰਟਨ ਕਰਦੇ ਰਹੇ। ਇਸ ਲਈ ਜੀਵਨ ਦੇ ਵਿੱਚ ਖੁਸ਼ੀਆਂ ਤਾਂ ਆਈਆਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਇਹਨਾਂ ਵਿੱਚ ਆਤਮਿਕ ਜੀਵਨ ਨੂੰ ਲੁਟਾ ਰਹੇ ਹੇ ਮਨੁੱਖ, ਕਿਉਂਕਿ ਸਮਾਂ ਜੀਵਨ ਦਾ ਬਹੁਤ ਜ਼ਿਆਦਾ ਕੀਮਤੀ ਆ। ਪਿਆਰ ਜਿਹੜਾ ਹੈ ਉਹ ਸਭ ਤੋਂ ਉੱਪਰ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਆ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਨਾ ਇਹੋ ਜਿਹੇ ਜਪ ਤਪ ਨਾਲ ਮਿਲਦਾ ਹੈ, ਪਰਮਾਤਮਾ ਤਾਂ ਪ੍ਰੇਮ ਨਾਲ ਮਿਲਦਾ ਹੈ। ਭਗਤ ਸਿੰਘ ਨਾਂ ਦਾ ਇੱਕ ਗੁਰਸਿੱਖ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਪੁੱਛਦਾ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਗਿਆਨ ਨਾਲੋਂ, ਜਪ ਨਾਲੋਂ, ਤਪ ਨਾਲੋਂ ਕਿਹੜੀ ਚੀਜ਼ ਵੱਡੀ ਆ? ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਦੇ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਫਰਮਾਨ ਕਰਦੇ ਹਨ, ਭਗਤ ਸਿੰਘ, ਤਪ ਗਿਆਨ ਤੇ ਪਰੇ ਪ੍ਰੇਮ ਪਹਿਚਾਨ, ਸਦਾ ਵਸ ਗੁਰ ਪ੍ਰੇਮ ਕੈ ਜਾਣੇ ਨਾਹੀ ਧਿਆਨ। ਗੁਰੂ ਪ੍ਰੇਮ ਦੇ ਨਾਲ ਆਪਣਾ ਨਾਤਾ ਜੋੜ ਕੇ ਸਾਡੇ ਨਾਲ ਰੱਖਦਾ ਹੈ, ਤੇ ਜਿਸ ਨੂੰ ਆਪਾਂ ਪ੍ਰੇਮ ਕਰਦੇ ਹਾਂ ਉਹ ਨਿਰਸਵਾਰਥ ਹੋ ਕੇ ਕਰਦੇ ਹਾਂ, ਉਹਦੇ ਵਿੱਚ ਲਾਲਚ ਨਹੀਂ ਹੁੰਦਾ। ਤਾਂ ਜਿਹਨੂੰ ਪਿਆਰ ਕਰੀਏ ਉਹਦੇ ਲਈ ਉਹਦੇ ਨਾਲ ਝੂਠ ਨਹੀਂ ਬੋਲੀਦਾ, ਉਹਨੂੰ ਧੋਖਾ ਨਹੀਂ ਦੇਈਦਾ, ਉਹਦਾ ਅਸੀਂ ਨੁਕਸਾਨ ਕਰਕੇ ਨਹੀਂ ਜੀਵਨ ਜਿਉ ਸਕਦੇ, ਨਾ ਨੁਕਸਾਨ ਕਰਨ ਦੀ ਭਾਵਨਾ ਹੁੰਦੀ ਆ। ਜਿਹਨੂੰ ਪਿਆਰ ਕਰਦੇ ਹਾਂ ਉਹਦੇ ਲਈ ਕੁਝ ਕਰਨ ਦੀ ਭਾਵਨਾ ਹੁੰਦੀ ਆ।
ਇਸ ਲਈ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਕਿ ਇਹੋ ਜਿਹੇ ਹਜ਼ਾਰਾਂ ਲੱਖਾਂ ਸਾਲਾਂ ਦੇ ਭਾਵੇਂ ਜਪ ਹੋਣ, ਤਪ ਹੋਣ, ਜਿੰਨੇ ਮਰਜ਼ੀ ਤਰੀਕਿਆਂ ਨਾਲ ਇੰਦਰੀਆਂ ਨੂੰ ਵਸ ਕਰਨ ਦੇ ਲਈ ਬੰਦਾ ਪੁੱਠਾ ਲਟਕਦਾ ਰਹੇ, ਇਹਨਾਂ ਸਾਰੇ ਸਾਧਨਾਂ ਤੋਂ ਮਿਲੀ ਹੋਈ ਖੁਸ਼ੀ, ਇੱਜ਼ਤ, ਵਡਿਆਈ, ਇਹਨਾਂ ਤੋਂ ਮਿਲਿਆ ਸਾਰਾ ਸੁੱਖ ਹੰਕਾਰ ਨੂੰ ਜੋ ਪੈਦਾ ਕਰਨ ਵਾਲਾ ਹੈ, ਇਹ ਜਿਹੜਾ ਸਾਧਨ ਆ ਝੂਠ ਦਾ ਪੁਲੰਦਾ, ਇਸ ਤੋਂ ਤਾਂ ਮੈਂ ਸਭ ਇਸ ਨੂੰ ਮੈਂ ਆਪਣੇ ਧਿਆਨ ਵਿੱਚ ਹੀ ਨਹੀਂ ਲੈ ਕੇ ਆਉਂਦਾ। ਇਹਦੇ ਨਾਲ ਤਾਂ ਆਤਮਿਕ ਜੀਵਨ ਲੁੱਟਿਆ ਜਾਂਦਾ ਹੈ। ਅੱਖ ਝਮਕਣ ਜਿਤਨਾ ਸਮਾਂ ਜਿਹੜਾ ਹੁੰਦਾ ਨਾ, ਓਨੇ ਕੁ ਟਾਈਮ ਦੇ ਵਿੱਚ ਮੈਂ ਇਹਨੂੰ ਸਭ ਤੋਂ ਹੀ ਭਾਵ ਦੇਖ ਕੇ, ਸੁਣ ਕੇ, ਸਮਝ ਕੇ ਪਰੇ ਕਰ ਦਿੰਦਾ ਹਾਂ। ਮੇਰੇ ਲਈ ਪਰਮਾਤਮਾ ਦਾ ਪਿਆਰ ਸਭ ਤੋਂ ਉੱਪਰ ਆ, ਸਭ ਤੋਂ ਉੱਚਾ ਹੈ। ਪਿਆਰ ਤੋਂ ਮੈਂ ਸਭ ਕੁਛ ਕੁਰਬਾਨ ਕਰ ਦਿੰਦਾ ਹਾਂ। ਜਪ, ਤਪ, ਸੰਜਮ, ਹਰਖ, ਸੁੱਖ, ਵਡਿਆਈਆਂ, ਵਡੱਪਣ, ਇਹਨਾਂ ਤੋਂ ਮਿਲਿਆ ਹੋਇਆ ਹੰਕਾਰ ਸਭ ਕੁਛ ਮੈਂ ਕੁਰਬਾਨ ਕਰਦਾ ਹਾਂ। ਮੈਨੂੰ ਸਿਰਫ ਪ੍ਰੇਮ ਚਾਹੀਦਾ ਹੈ। ਪ੍ਰੇਮ ਦੇ ਵਿੱਚ ਮਿੱਠਤ ਹੁੰਦੀ ਆ। ਮਿੱਠਤ ਜਿਹੜੀ ਆ, ਜਿਵੇਂ ਫਲਾਂ ਦੇ ਵਿੱਚ ਰਸ ਹੁੰਦਾ ਹੈ, ਜਦੋਂ ਫੁੱਲ ਪੈਂਦੇ ਨੇ ਉਦੋਂ ਉਹਦੇ ਦਰਖਤ ਦੇ ਪੱਤੇ ਉੱਪਰ ਨੂੰ ਹੁੰਦੇ ਨੇ। ਜਦੋਂ ਫਲਾਂ ਤੋਂ ਫੁੱਲ ਬਣ ਜਾਂਦੇ ਨੇ ਤਾਂ ਉਹੀ ਦਰਖਤ ਦੀਆਂ ਟਾਹਣੀਆਂ ਹੇਠਾਂ ਨੂੰ ਟੁੱਕ ਜਾਂ ਝੁਕ ਜਾਂਦੀਆਂ ਨੇ। ਜਦੋਂ ਹੇਠਾਂ ਨੂੰ ਝੁਕ ਜਾਂਦੀਆਂ ਨੇ ਤਾਂ ਫਿਰ ਜਿੰਨਾ ਚਿਰ ਤੱਕ ਫਲ ਦਰਖਤ ਨਾਲ ਲੱਗਾ ਰਹਿੰਦਾ ਹੈ, ਓਨਾ ਚਿਰ ਤੱਕ ਝੁਕੀਆਂ ਹੀ ਰਹਿੰਦੀਆਂ ਨੇ। ਆਖਰਕਾਰ ਇੱਕ ਨਾ ਇੱਕ ਦਿਨ ਉਹ ਫਲ ਪੂਰਾ ਵਿਕਾਸ ਕਰਕੇ ਪੱਕ ਜਾਂਦਾ ਹੈ। ਜਦੋਂ ਪੱਕ ਜਾਂਦਾ ਹੈ, ਮਿੱਠਾ ਹੋ ਜਾਂਦਾ ਹੈ, ਤਾਂ ਮਾਲੀ ਆ ਕੇ ਤੋੜ ਲੈਂਦਾ ਹੈ। ਫਿਰ ਉਹ ਖਜ਼ਾਨੇ 'ਚ ਪੈ ਜਾਂਦਾ ਹੈ, ਪ੍ਰਵਾਨ ਹੋ ਜਾਂਦਾ ਹੈ, ਫਿਰ ਟਾਹਣੀਆਂ ਉੱਪਰ ਨੂੰ ਹੋ ਜਾਂਦੀਆਂ।